ਹਾਂਜੀ, ਕਿੱਦਾਂ ਸਾਰੇ? ਸਤਿ ਸ੍ਰੀ ਅਕਾਲ ਦੋਸਤੋ। ਅੱਜ ਅਸੀਂ ਆ ਗਏ ਹਾਂ ਇੱਕ ਪੀਸਫੁਲ ਪੈਰਾਡਾਈਜ਼ McLeodganj. ਇਹ ਜਗ੍ਹਾ ਫੁੱਲ ਆਫ ਵਾਈਬਸ ਹੈ, ਮਾਊਂਟੇਨ ਨੇਚਰ ਅਤੇ ਤਿੱਬਤੀਅਨ ਕਲਚਰ। ਮੇਰੇ ਨਾਲ ਐਕਸਪਲੋਰ ਕਰੋ ਹਿਡਨ ਸਪੋਟ, ਲੋਕਲ ਫੂਡ ਤੇ ਇਹ ਮੈਮਰੀਜ਼ ਜੋ ਲਾਈਫ ਟਾਈਮ ਯਾਦ ਰਹਿਣਗੀਆਂ। ਸੋ ਚਲੋ ਕਰਦੇ ਹਾਂ ਸ਼ੁਰੂ ਹਰਮਨ ਦੇ ਨਾਲ ਸਫ਼ਰ, ਇੱਕ ਨਵਾਂ ਐਕਸਪੀਰੀਅੰਸ। ਲਓ ਜੀ, ਆਪਾਂ ਹੁਣ ਘਰ ਤੋਂ ਚੱਲ ਪਏ ਹਾਂ ਤੇ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਕਿਉਂਕਿ ਸਾਡਾ ਅਚਾਨਕ ਪਲਾਨ ਬਣਿਆ। ਸੱਤ ਅੱਠ ਵਜੇ ਅਸੀਂ ਡਿਸਾਈਡ ਕਰਿਆ ਕਿ ਆਪਾਂ ਚਲੋ McLeodganj ਚੱਲਦੇ ਹਾਂ, ਤੇ ਉਹਦੇ ਕਰਕੇ ਆਪਾਂ ਨੂੰ ਹੁਣ ਗਿਆਰਾਂ ਬਾਰਾਂ ਵੱਜ ਗਏ ਚੱਲਦਿਆਂ ਚੱਲਦਿਆਂ ਨੂੰ। ਤੇ ਹੁਣ ਆਪਾਂ ਵੇਰਕਾ ਤੋਂ ਆ ਲਾਡੋਵਾਲ ਬਾਈਪਾਸ ਵਾਲੀ ਰੋਡ ਤੇ ਆ, ਤੇ ਇੱਥੇ ਮੁੰਡੇ ਕਹਿੰਦੇ ਆਪਾਂ ਨੂੰ ਗਾਹਾਂ ਅੱਗੇ ਪ੍ਰੋਬਲਮ ਆਊਗੀ ਤੇ ਆਪਾਂ ਕੁਛ ਖਾਣ ਪੀਣ ਵਾਲਾ ਵੀ ਹੁਣੀ ਖਾ ਪੀ ਲਈਏ ਕੁਛ ਤੇ ਕੈਰੀ ਕਰ ਲਈਏ। ਤੇ ਇੱਥੇ ਬਰਗਰ ਕਿੰਗ ਵਗੈਰਾ ਸੀ, ਉਹ ਕਹਿੰਦੇ ਬਰਗਰ ਨਹੀਂ ਖਾਣਾ, ਆਪਾਂ ਢਾਬੇ ਤੋਂ ਰੋਟੀ ਵਗੈਰਾ ਖਾਣ ਲਈ ਕਹਿੰਦੇ ਨੇ। ਤੇ ਆਪਾਂ ਹੁਣ ਸ਼ੁੱਕਰਵਾਰ ਨੂੰ ਅੱਜ ਰਾਤ ਨੂੰ ਚੱਲੇ ਆ ਤਾਂ ਕਿ ਆਪਾਂ ਸ਼ਨੀਵਾਰ ਐਤਵਾਰ ਉੱਥੇ ਵਧੀਆ ਇੰਜੋਏ ਕਰ ਸਕੀਏ। ਆਪਣਾ ਪਹਿਲਾ ਟੋਲ ਪਲਾਜ਼ਾ ਲਾਡੋਵਾਲ ਬਾਈਪਾਸ ਵਾਲਾ, ਤੇ ਇਹ ਆਪਣਾ ਵੇਰਕਾ ਤੋਂ, ਲੁਧਿਆਣਾ ਵੇਰਕਾ ਤੋਂ ਲਾਡੋਵਾਲ ਲਈ ਬਾਈਪਾਸ ਜਲੰਧਰ ਰੋਡ ਤੇ ਚੜ੍ਹਦਾ, ਤੇ ਇੱਥੇ ਆਪਣੀ ਚਾਲੀ ਕੁ ਰੁਪਏ ਦੀ ਪਰਚੀ ਲੱਗਣੀ ਆ। ਇਹਦੇ ਨਾਲ ਆਪਾਂ ਨੂੰ ਸ਼ਾਰਟਕਟ ਬਹੁਤ ਜ਼ਿਆਦਾ ਪੈਂਦਾ, ਜਿਹੜਾ ਆਪਾਂ ਘੰਟਾ ਘਰ ਵਿੱਚ ਦੀ ਜਾਂ ਵਿੱਚ ਦੀ ਆਉਣਾ ਪੈਂਦਾ, ਇਹ ਮਤਲਬ ਬਾਹਰੋਂ ਬਾਹਰ ਦੀ ਆਪਾਂ ਬਹੁਤ ਜਲਦੀ ਪਹੁੰਚ ਜਾਂਦੇ ਹਾਂ ਤੇ ਕੋਈ ਟ੍ਰੈਫਿਕ ਨਹੀਂ। ਤੇ ਆਪਣਾ ਦੂਸਰਾ ਟੋਲ ਪਲਾਜ਼ਾ ਆ ਗਿਆ ਜਲੰਧਰ ਤੇ ਅੰਮ੍ਰਿਤਸਰ ਸਾਹਿਬ ਵਾਲੀ ਰੋਡ ਤੇ, ਇੱਥੇ ਆਪਣੀ ਦੋ ਸੌ ਤੀਹ ਕੁ ਰੁਪਏ ਦੀ ਪਰਚੀ ਲੱਗਣੀ ਆ। ਤੇ ਇੱਥੋਂ ਆਪਣਾ ਸਫ਼ਰ ਹੈਗਾ ਟੋਟਲ ਦੋ ਸੌ ਇਕੱਤੀ ਕੁ ਕਿਲੋਮੀਟਰ ਦਾ, ਤੇ ਉਹਦਾ ਆਪਣਾ ਛੇ ਘੰਟਿਆਂ ਦਾ ਟਾਈਮ ਲੱਗੂਗਾ। ਹੁਣ ਆਪਣਾ ਰੂਟ, ਜਿਹੜਾ ਆਪਾਂ ਰੂਟ ਲੈਣਾ ਵਾ, ਆਪਾਂ ਛਪਾਰ ਤੋਂ ਚੱਲੇ ਹਾਂ, ਛਪਾਰ ਤੋਂ ਜੋਧਾਂ ਤੇ ਵੇਰਕਾ ਪਲਾਂਟ, ਫਿਰ ਲੁਧਿਆਣੇ, ਅੱਗੇ ਲਾਡੋਵਾਲ ਬਾਈਪਾਸ ਜਲੰਧਰ ਰੋਡ ਤੇ ਆਪਾਂ ਚੜ੍ਹ ਚੁੱਕੇ ਹਾਂ। ਅੱਗੇ ਆਪਾਂ ਨੂੰ ਹੁਣ ਫਿਲੌਰ, ਗੁਰਾਇਆ, ਫਗਵਾੜਾ, ਹੁਸ਼ਿਆਰਪੁਰ, ਫਿਰ ਆਪਾਂ ਗਗਰੇਟ। ਹੁਣ ਬੱਸ ਸਟੈਂਡ ਵਿੱਚ ਆਪਣੇ ਨਾਲ ਜੋ ਕੈਰੀ ਕੀਤਾ ਸੀ ਖਾਣਾ ਕੁਛ ਖਾਵਾਂ ਪੀਵਾਂਗੇ, ਫਿਰ ਅੱਗੇ ਚੱਲਦੇ ਹਾਂ। ਖਾਣ ਪੀਣ ਕਰਕੇ ਆਪਾਂ ਚੱਲ ਪਏ ਹਾਂ। ਇੱਥੋਂ ਆਪਾਂ ਨੂੰ ਚਿੰਤਪੁਰਨੀ ਮਾਤਾ ਸੋਲਾਂ ਕਿਲੋਮੀਟਰ, ਜਵਾਲਾਮੁਖੀ ਮਾਤਾ ਤਰਤਾਲੀ ਕਿਲੋਮੀਟਰ ਤੇ Dharamshala ਆਪਾਂ ਨੂੰ ਨੱਬੇ ਕਿਲੋਮੀਟਰ ਪਵੇਗਾ। ਰਾਤ ਦਾ ਸਫ਼ਰ ਸਾਨੂੰ ਬਹੁਤ ਵਧੀਆ ਲੱਗ ਰਿਹਾ ਸੀ ਕਿ ਸਾਨੂੰ ਕੋਈ ਟ੍ਰੈਫਿਕ ਵਗੈਰਾ ਨਹੀਂ ਮਿਲੀ, ਪਰ ਇਹਦੇ ਵਿੱਚ ਸਾਨੂੰ ਕਈ ਪ੍ਰੋਬਲਮ ਆਈਆਂ, ਜਿਵੇਂ ਕਿ ਧੁੰਦ। ਕਈ ਥਾਵਾਂ 'ਤੇ ਇੰਨੀ ਜ਼ਿਆਦਾ ਧੁੰਦ ਸੀ ਕਿ ਵਿਜੀਬਿਲਟੀ ਬਿਲਕੁਲ ਹੀ ਖਤਮ ਹੋ ਜਾਂਦੀ ਸੀ। ਤੇ ਇੱਕ ਹੋਰ ਵੱਡੀ ਪ੍ਰੋਬਲਮ, ਹੁਸ਼ਿਆਰਪੁਰ ਤੋਂ ਚੱਲੇ ਤਾਂ ਸਾਨੂੰ ਇੰਨੀਆਂ ਕੁ ਜ਼ਿਆਦਾ ਗਊਆਂ ਮਿਲੀਆਂ ਕਿ ਸਾਨੂੰ ਬਹੁਤ ਮਤਲਬ ਡਰਾਈਵ ਕਰਨਾ ਬਹੁਤ ਮੁਸ਼ਕਲ ਹੋਇਆ, ਕਿਉਂਕਿ ਉੱਧਰੋਂ ਕੱਟ ਪੈ ਜਾਂਦਾ ਸੀ, ਅੱਗੇ ਦੇਖਦੇ ਸੀ ਕਿ ਪੂਰਾ ਰਸਤਾ ਬਲੋਕ ਕਰਕੇ ਬੈਠ। ਜੇਕਰ ਤੁਸੀਂ ਵੀ ਪਲਾਨ ਕਰ ਰਹੇ ਹੋ ਤਾਂ ਤੁਸੀਂ ਆਪਣਾ ਬਹੁਤ ਹੀ ਧਿਆਨ ਨਾਲ ਆਉਣਾ ਹੈ, ਚਾਹੇ ਦਿਨ ਆ ਚਾਹੇ ਰਾਤ ਆ, ਕਿਉਂਕਿ ਕਿਉਂਕਿ ਰੋਡ ਜ਼ਿਆਦਾ ਤੋਂ ਜ਼ਿਆਦਾ ਬਲੋਕ ਕਰੀ ਹੁੰਦੀ ਇਹਨਾਂ ਨੇ, ਬਹੁਤ ਹੀ ਹੋਰਨ ਵਗੈਰਾ ਵਜਾ ਵਜੂ ਕੇ ਆਉਣਾ ਪੈਂਦਾ। ਅਤੇ ਹੁਣ ਆਪਣਾ ਇੱਥੋਂ ਛਿਆਹਠ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਅਤੇ ਆਹ ਢਾਬੇ 'ਤੇ ਆਪਾਂ ਚਾਹ ਪਾਣੀ ਪੀਣ ਲਈ ਰੁਕ ਗਏ, ਪੰਜ ਵੱਜ ਚੁੱਕੇ ਨੇ।
ਆਹ ਢਾਬੇ ਤੇ ਰੁਕੇ ਸੀ ਵੀਰ ਜੀ, ਤੇ ਬਹੁਤ ਵਧੀਆ ਮੈਗੀ ਬਣਾਈ ਆ ਵੀਰੇ ਨੇ। ਤੇ
ਬਰਖੰਡੀ ਪਿੰਡ ਆਏ ਆ, ਬਾਈ ਨੇ ਮੈਗੀ ਇੰਨੀ ਘੈਂਟ ਬਣਾ ਕੇ ਆਪਾਂ ਨੂੰ ਖਵਾਈ।
ਬਰਖੰਡੀ।
ਵੀਰਾ ਕਹਿੰਦਾ ਤੁਸੀਂ ਹਿੱਟ ਹੋ ਵਲੌਗ ਵਲੌਗ। ਚੱਲ
ਹੋਰ ਵੀਰੇ, ਕੋਈ ਗੱਲ ਕਹਿਣਾ ਚਾਹੁੰਦਾ ਮੈਂ?
ਚੱਲ ਬੁਲਾ ਦੇ ਫਿਰ।
ਦੱਸਿਆ ਯਾਰ, ਬਸ ਕਰ।
ਕਦੇ ਵੀ ਆਏ ਆ ਢਾਬੇ ਤੇ ਜ਼ਰੂਰ ਰੁਕਿਓ। ਰਾਤ ਨੂੰ ਚੌਵੀ ਘੰਟੇ, ਚੌਵੀ ਘੰਟੇ ਖੁੱਲਾ ਵੀਰੇ?
ਹਾਂ,
ਚੌਵੀ ਘੰਟੇ ਖੁੱਲ੍ਹਾ। ਨਾਮ ਕੀ ਹੈ ਵੀਰੇ?
ਠੀਕ।
ਪਿੰਡ ਦੱਸ ਦੇ ਵੀਰੇ।
ਕਿਹੜਾ ਪਿੰਡ ਆ?
ਬਰਖੰਡੀ।
ਬਰਖੰਡੇ।
ਹਾਂਜੀ।
ਠੀਕ।
ਬਰਖੰਡੇ ਢਾਬੇ ਦਾ ਨਾਮ।
ਚੰਨੀ
ਬਰਖੰਡੇ ਢਾਬੇ ਦਾ ਨਾਮ?
ਜੀ ਪੀ
ਠੀਕ ਠੀਕ।
ਬਾਹਰ ਲਿਖਿਆ ਹੋਇਆ।
ਬਹੁਤ ਵਧੀਆ ਲੱਗਿਆ ਯਾਰ ਭਰਾ ਮੇਰੇ ਮੈਗੀ ਖਾ ਕੇ ਯਾਰ।
Thank you ਭਾਈ। Thank ਚੌਵੀ ਘੰਟੇ ਇਹ ਚੌਵੀ ਘੰਟੇ ਖੁੱਲਾ ਬਾਈ ਦਾ ਢਾਬਾ ਤੇ ਪੰਜਾਹ ਕਿਲੋਮੀਟਰ ਪਿੱਛੇ ਪੈਂਦਾ ਵਾ McLeodganj.
ਯਾਰ ਹਾਂ, McLeodganj ਤੋਂ। ਹੂੰ।
ਤੇ ਬਾਈ ਬਹੁਤ ਖੁਸ਼ ਦਿਲ ਬੰਦਾ ਯਾਰ।
ਠੀਕ ਹੈ।
ਹਾਂ,
ਹੈਲੋ
ਜਦੋਂ ਵੀ ਆਉਂਦੇ ਜਾਂਦੇ ਕੋਈ ਬਾਈ ਕੋਲ ਰੁਕ ਕੇ ਜਾਇਓ, ਬਹੁਤ
ਚੰਨੀ,
ਹਾਂਜੀ ਹਾਂ,
ਵਧੀਆ ਬਾਈ ਟ੍ਰੀਟਮੈਂਟ।
ਚੰਨੀ, ये नमकीन लेना है, यहाँ से ले सकते हो आप।
ਠੀਕ। ਵੱਡਾ ਪੈਕਟ ਨਮਕੀਨ ਦਾ ਵੀ ਮਿਲ ਜਾਂਦਾ।
ਸੌ ਵਾਲਾ ਪੈਕਟ ਹੈ ਜੀ। ਲਓ ਜੀ, ਥੋੜਾ ਥੋੜਾ ਦਿਨ ਝਾਤੀਆਂ ਮਾਰ ਰਿਹਾ ਵਾ। ਸਵੇਰ ਦੇ ਪੰਜ ਵਜੇ ਨੇ। ਦੇਖੋ, ਬਹੁਤ ਹੀ ਸੋਹਣਾ ਤੁਹਾਡਾ ਵੈਦਰ ਆ, ਠੰਡੀ ਠੰਡੀ ਹਵਾ ਚੱਲ ਰਹੀ ਆ।
ਲਓ ਜੀ, ਪੰਦਰਾਂ ਕਿਲੋਮੀਟਰ ਕਾਂਗੜਾ ਤੇ ਤੀਹ ਕਿਲੋਮੀਟਰ ਰਹਿ ਗਿਆ ਆਪਣਾ Dharamshala ਦਾ ਰਾਹ। ਆਪਾਂ ਵੈਸੇ ਹੁਣ ਜਵਾਲਾਮੁਖੀ ਕਾਂਗੜਾ ਰੋਡ ਤੇ ਜਾ ਰਹੇ ਹਾਂ ਤੇ ਇਹਦੇ ਤੇ ਹੁਣ ਆ ਟੋਲ ਪਲਾਜ਼ਾ ਆਊਗਾ ਅੱਗੇ, ਦੇਖਦੇ ਹਾਂ ਕਿੱਥੇ ਦਾ ਟੋਲ ਪਲਾਜ਼ਾ। ਤੇ ਰੋਡ ਇਹਨਾਂ ਨੇ ਡਬਲ ਬਣਾਈ ਸੀ, ਪਰ ਲੈਂਡ ਸਲਾਈਡਿੰਗ ਹੋਣ ਕਰਕੇ ਵਨ ਵੇ ਹੀ ਚੱਲ ਰਹੀ ਹੈ, ਇੱਕ ਤੇ ਹੀ ਹੁਣ ਆਉਣ ਜਾਣ ਹੋ ਰਿਹਾ ਵਾ। ਪਰਲੇ ਪਾਸੇ ਵਾਲੀ ਬੰਦ ਪਈ ਆ। ਵੈਸੇ ਰੋਡ ਵਧੀਆ ਬਣੀ ਆ, ਖੁੱਲੀ ਡੁੱਲੀ। ਟੋਲ ਪਲਾਜ਼ਾ ਆ ਗਿਆ। ਇਹ ਹੈਗਾ ਘਾਤ ਘਾਤ ਕਾਂਗੜਾ। ਇੱਥੇ ਦੇਖਦੇ ਆ ਕਿੰਨੇ ਲੱਗਦੀ ਆ ਪਰਚੀ ਆਪਣੀ। ਲਓ ਜੀ, ਇੱਥੇ ਆਪਣੇ ਲੱਗੇ ਨੇ ਪੱਚੀ ਰੁਪਏ। ਤੇ ਅੱਗੇ ਆਪਾਂ ਆ ਗਏ ਆ, ਸ਼ਿਵਜੀ ਮਹਾਰਾਜ ਦੀ ਬੜੀ ਸੋਹਣੀ ਫੋਟੋ ਬਣੀ ਹੋਈ ਆ ਅੱਗੇ ਪਹਾੜਾਂ ਤੇ। ਤੇ ਇੱਥੇ ਆਪਾਂ ਰੋਕ ਕੁਝ ਫੋਟੋਆਂ ਕਰਵਾਵਾਂਗੇ ਕਿਉਂਕਿ ਇੱਥੇ ਵਿਊ ਬਹੁਤ ਹੀ ਸੋਹਣਾ। ਤੇ ਚਲੋ ਆਓ ਫੋਟੋ।
ਮੌਸਮ ਬਹੁਤ ਵਧੀਆ। Himachal Pradesh ਦਾ ਮਾਨਸੂਨ ਮੌਸਮ ਬਹੁਤ ਸੁਹਾਵਣਾ ਹੁੰਦਾ ਹੈ, ਹਰਿਆਲੀ ਨਾਲ ਭਰਪੂਰ ਹੁੰਦਾ ਹੈ, ਪਰ ਨਾਲ ਹੀ ਇਹ ਵੀ ਯਾਦ ਰੱਖੋ ਕਿ ਇਸ ਸਮੇਂ ਲੈਂਡ ਸਲਾਈਡਿੰਗ ਦਾ ਖਤਰਾ ਰਹਿੰਦਾ ਹੈ। ਜਿੱਥੋਂ ਤੱਕ ਹੋ ਸਕੇ ਭਾਰੀ ਮੀਂਹ ਵਾਲੇ ਦਿਨਾਂ ਵਿੱਚ ਯਾਤਰਾ ਨਾ ਹੀ ਕਰੋ ਤਾਂ ਵਧੀਆ ਰਹੇਗਾ। ਹਾਂਜੀ, ਸਵੇਰ ਦੇ ਪੰਜ ਵੱਜ ਚੁੱਕੇ ਹਨ ਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ Dharamshala. ਇੱਥੋਂ ਆਪਣਾ ਸਾਢੇ ਨੌ ਕਿਲੋਮੀਟਰ ਦਾ ਸਫ਼ਰ ਹੈ McLeodganj ਲਈ ਤੇ ਚੌਵੀ ਮਿੰਟ ਦਾ ਰਾਹ। ਕਾਫੀ ਜਗ੍ਹਾ ਤੇ ਲੈਂਡ ਸਲਾਈਡਿੰਗ ਹੋਈ ਹੋਈ ਸੀ ਤੇ ਸਹੀ ਵੀ ਕਰੀ ਹੋਈ ਸੀ। ਇੱਕ ਬਹੁਤ ਹੀ ਜ਼ਿਆਦਾ ਜਿਹੜੀ ਹੁਣ ਲੈਂਡ ਸਲਾਈਡਿੰਗ ਹੋਈ ਆ McLeodganj 'ਚ, ਉਹ ਆਹ ਜਗ੍ਹਾ ਸੀਗੀ। ਹੁਣ ਜਿਹੜੀ ਆਊਗੀ ਇੱਥੇ, ਇਹ ਡੈਲੇਕ ਹਸਪੀਟਲ ਦੇ ਕੋਲ ਆ Dharamshala. ਤੇ ਆਪਾਂ ਤਾਂ ਚਲੋ ਜਿਹੜੇ ਦੋ ਤਿੰਨ ਦਿਨ ਦਾ ਟੂਰ ਸੀ, ਆਪਾਂ ਆਪਣਾ ਇੰਜੋਏ ਕਰਕੇ ਵਾਪਸ ਆ ਗਏ। ਉਦੋਂ ਇੱਕ ਦੋ ਦਿਨ ਬਾਅਦ ਹੀ ਇੱਥੇ ਲੈਂਡ ਸਲਾਈਡਿੰਗ ਹੋ ਗਈ। ਇਸ ਤੋਂ ਬਾਅਦ ਕਾਫੀ ਟਾਈਮ ਰੋਡ ਬਲੌਕ ਰਹੀ ਤੇ ਆਉਣ ਜਾਣ ਵਾਲਿਆਂ ਨੂੰ ਬਹੁਤ ਪਰੇਸ਼ਾਨੀ ਹੋਈ। ਮਾਨਸੂਨ ਕਰਕੇ ਬਰਸਾਤ ਬਹੁਤ ਜ਼ਿਆਦਾ ਹੋ ਰਹੀ ਸੀ, ਜਿਵੇਂ ਕਿ ਝੜੀ ਲੱਗੀ ਹੁੰਦੀ ਆ, ਕਈ ਥਾਵਾਂ 'ਤੇ ਬਹੁਤ ਤੇਜ਼ ਹੁੰਦੀ ਸੀ, ਕਿਤੇ ਥੋੜ੍ਹੀ ਮੋਟੀ ਘੱਟ ਜਾਂਦੀ ਸੀ ਪਰ ਬੰਦ ਨਹੀਂ ਹੁੰਦੀ ਸੀ। ਆਹ ਦੇਖੋ, ਜੋ ਆਪਾਂ ਤੁਹਾਨੂੰ ਹਾਈਲਾਈਟ 'ਚ ਵੀਡੀਓ ਦਿਖਾਈ ਸੀ, ਇਸ ਤਰ੍ਹਾਂ ਪੂਰੀ ਰੋਡ ਹੀ ਖਤਮ ਹੋ ਚੁੱਕੀ ਆ। ਉਹ ਵੀ ਥੋੜ੍ਹੀ ਜਿਹੀ ਰਹਿੰਦੀ ਆ, ਪਰ ਉਹ 'ਤੇ ਜਾਈ ਤਾਂ ਜਾਂਦੇ ਆ ਬੰਦਾ, ਹੈਗਾ ਰਿਸਕੀ ਹੋਈ ਆ। ਤੇ ਫਿਰ ਇਹਨੂੰ ਸਹੀ ਕਰਨ ਨੂੰ ਲੱਗ ਗਿਆ ਸੀ ਟਾਈਮ, ਤੇ ਉਨਾ ਟਾਈਮ ਬਲੌਕ ਰਿਹਾ ਇਹ ਰਸਤਾ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ Dharamshala ਦੇ ਦਿਲ ਵਿੱਚ, ਜੋ ਕਿ McLeodganj ਨਾਮ ਨਾਲ ਜਾਣਿਆ ਜਾਂਦਾ ਹੈ। ਹੁਣ ਗੱਲ ਕਰੀਏ McLeodganj ਦੇ ਮੇਨ ਚੌਂਕ ਦੀ। ਦੋਸਤੋ, ਜਿੱਥੇ ਪਹਾੜਾਂ ਵਿੱਚ ਆਉਣ ਦਾ ਮਤਲਬ ਸ਼ਾਂਤੀ ਤੇ ਸਕੂਨ ਲੱਭਣਾ ਹੁੰਦਾ ਹੈ, ਉੱਥੇ McLeodganj ਦਾ ਇਹ ਚੌਂਕ ਬਿਲਕੁਲ ਹੀ ਵੱਖਰੀ ਕਹਾਣੀ ਸੁਣਾਉਂਦਾ ਹੈ। ਇੱਥੇ ਤੁਹਾਨੂੰ ਸ਼ਾਂਤੀ ਨਹੀਂ ਸਗੋਂ ਰੌਣਕ, ਟ੍ਰੈਫਿਕ ਤੇ ਹਾਰਨ, ਸ਼ਾਪਿੰਗ ਦੀਆਂ ਦੁਕਾਨਾਂ ਦੀ ਚਮਕਦਾਰ ਲਾਈਟਾਂ ਤੇ ਟੂਰਿਸਟ ਦੀ ਭੀੜ ਮਿਲੇਗੀ। ਇਹ ਜਗ੍ਹਾ ਇੱਕ ਪਿੰਡ ਦੀ ਬਜਾਏ ਛੋਟਾ ਸ਼ਹਿਰ ਲੱਗਦੀ ਹੈ। ਸੋ ਜੇ ਤੁਸੀਂ ਕੁਦਰਤੀ ਸ਼ਾਂਤੀ ਲੱਭ ਰਹੇ ਹੋ ਤਾਂ ਤੁਹਾਨੂੰ ਚੌਂਕ ਤੋਂ ਥੋੜ੍ਹਾ ਬਾਹਰ ਨਿਕਲਣਾ ਪਵੇਗਾ ਪਹਾੜਾਂ ਵੱਲ।
ਲਓ ਵੀ, ਆਪਾਂ ਪਹੁੰਚ ਤਾਂ ਗਏ ਆ। ਆਪਾਂ ਜਿਵੇਂ ਕਿ ਰਾਤ ਦੇ ਤੁਰੇ ਹੋਏ ਸੀਗੇ, ਸ਼ੁੱਕਰਵਾਰ ਰਾਤ ਦੇ, ਤੇ ਹੁਣ ਸ਼ਨੀਵਾਰ ਦੀ ਸਵੇਰ ਹੋ ਚੁੱਕੀ ਆ। ਆਪਾਂ ਪਹੁੰਚੇ ਇੱਥੇ ਸੱਤ ਵਜੇ ਤੇ ਹੁਣ ਆਪਾਂ ਰੂਮ ਵਗੈਰਾ ਇੱਥੇ ਲੱਭੇ ਆ। ਰੂਮ ਮਤਲਬ ਹੈ ਹੀ ਨਹੀਂ ਸੀ ਖਾਲੀ, ਘੱਟ ਹੀ ਸੀਗੇ ਤੇ ਉਹ ਸਹੀ ਨਹੀਂ ਲੱਗੇ ਇੱਕ ਦੋ। ਹੁਣ ਆਪਾਂ ਨੂੰ ਵੇਟ ਕਰਨ ਨੂੰ ਕਿਹਾ, ਆਪਾਂ ਗਿਆਰਾਂ ਵਜੇ ਤੱਕ ਉਹ ਕਹਿੰਦੇ ਮਤਲਬ ਚੈੱਕ ਆਊਟ ਵਗੈਰਾ ਹੋਊਗਾ ਤਾਂ ਆਪਾਂ ਨੂੰ ਰੂਮ ਮਿਲੂਗਾ। ਤੇ ਰੂਮ ਦੇਖੋ, ਲੈਣਾ ਤਾਂ ਆਪਾਂ ਵਧੀਆ ਹੀ ਹੈ, ਇਸ ਕਰਕੇ ਵੇਟ ਕਰ ਲੈਂਦੇ ਆ, ਕੋਈ ਗੱਲ ਨਹੀਂ। ਹਾਂਜੀ, ਆਪਾਂ ਲੱਭਦੇ ਆ ਰੂਮ ਹੁਣ ਤੇ ਮਿਲਦੇ ਆ ਕੱਲ ਨਵੇਂ ਵਲੌਗ 'ਚ।